ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟਾ ਬਹੁਤ ਸੋਹਣਾ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, ਬਾਈ ਜੀ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ ਭਰਾ, ਠੀਕ ਹੈ ਨਾ। ਬਾਈ ਜੀ ਦਾ ਟਾਈਟਲ 'ਤੇ ਲਿਖਿਆ ਹੁੰਦਾ ਉੱਪਰ ਨੰਬਰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸੁਖਪਾਲ ਸਿੰਘ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਕੱਟਾ ਦੱਸੋ ਕਿੰਨੇ ਟਾਈਮ ਦਾ ਹੋ ਗਿਆ ਆਪਣਾ?
ਇਹ ਜੀ ਆ 2 ਅਪ੍ਰੈਲ ਨੂੰ ਡੇਢ ਸਾਲ ਦਾ ਹੋ ਜਾਊਗਾ ਜੀ ਇਹ।
ਹਾਂਜੀ। ਠੀਕ ਹੈ ਜੀ।
ਹਾਂਜੀ।
ਘਰੇਲੂ ਕੱਟਾ ਬਾਈ ਆਪਣਾ? ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ, ਘਰੇਲੂ ਹੈ। ਨਹੀਂ ਨਹੀਂ ਨਹੀਂ।
ਠੀਕ ਹੈ ਜੀ। ਬੂਰਾ ਕੱਟਾ ਭਰਾ ਚੈੱਕ ਕਰ ਸਕਦੇ। ਮਾਂ ਇਹਦੀ ਘਰੇ ਆਪਣੇ?
ਹਾਂਜੀ, ਉਹ ਪਹਿਲੀ ਹੈ ਜੀ।
ਠੀਕ ਹੈ। ਰੇਟ ਭਰਾ ਇਹਦਾ?
ਰੇਟ ਜੀ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹਾਂਜੀ।
ਰੇਟ ਫੋਨ ਤੇ ਭਰਾ। ਬੂਰਾ ਕੱਟਾ ਤੇ ਇਹਦੀ ਮਾਂ ਵੀ ਤੁਹਾਨੂੰ ਦਿਖਾਉਣੇ ਬਾਈ ਕੋਲ ਹੀ ਹੈ ਘਰੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਕਿੰਨੇ ਚਿਰ ਦਾ ਹੋ ਗਿਆ? 1.5 ਸਾਲ ਦਾ?
1.5 ਸਾਲ ਦਾ ਹੋਊਗਾ ਜੀ ਮੂਹਰੇ 2 ਤਰੀਕ ਨੂੰ, 2 ਅਪ੍ਰੈਲ ਨੂੰ।
ਠੀਕ ਹੈ ਜੀ। ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਮੂੰਹ ਮਾ ਬਹੁਤ ਫੇਸ ਕੁਆਲਿਟੀ ਸੋਹਣੀ ਆ। ਠੀਕ ਹੈ ਜੀ। ਤੇ ਮਾਂ ਕਿਹੜੀ ਹੈ ਬਾਈ ਇਹਦੀ?
ਆ ਪਹਿਲੀ ਹੈ ਜੀ। ਹੁਣ ਵੀ ਇਸ ਵਕਤ ਉਹ 5 5.5 ਮਹੀਨੇ ਹੋ ਗਏ ਸੂਈ ਨੂੰ, 3 ਮਹੀਨੇ ਦੀ ਦੁਬਾਰੇ ਗੱਭਣ ਹੈ, ਤਾਂ ਵੀ ਹੁਣ 12 ਕਿਲੋ ਦੁੱਧ ਕੋਈ ਆ ਕੇ ਤੋਲ ਸਕਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
6 ਕਿਲੋ ਡੰਗ ਦਾ ਦੇ ਰਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਉਹ ਇਹ 16 17 ਕਿਲੋ ਤੇ ਜਾਂਦੀ ਆ।
ਠੀਕ ਹੈ ਜੀ। ਲਿਓ ਜੀ ਲਿਓ, ਇਧਰ ਨੂੰ ਤੋਰ ਦੋ ਮਾੜਾ ਜਿਹਾ, ਬਾਹਰ ਕੱਢ ਲਓ, ਚੰਗੀ ਤਰ੍ਹਾਂ ਦਿਖਾ ਦਿੰਦੇ ਆਪਾਂ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ। ਲਓ ਜੀ, ਕੱਟਾ ਬਹੁਤ ਸੋਹਣਾ, ਬੂਥੀ ਬਾਥੀ ਬਹੁਤ ਸੋਹਣੀ ਕੱਟੇ ਦੀ, ਟੈਸਟੀਕਲ ਵੀ ਦੇਖ ਕਰ ਸਕਦੇ ਹੋ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ, ਮੋੜ ਲਓ। ਲਓ ਜੀ, ਬੂਥ ਦਿਖਾ ਦਿਓ ਮਾਰ ਕੇ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਉਹ ਟੀਕੇ ਦਾ ਪਤਾ ਬਾਈ ਕਿਹੜੇ ਦਾ ਇਹ?
ਤੇ ਇਹ ਜੀ ਇੱਥੇ ਇੱਕ ਆਪਣੇ ਪਿੰਡ ਹੀ ਰੱਖਿਆ ਵਾ, ਡਾਇਰੈਕਟ ਕ੍ਰਾਸਿੰਗ ਦਾ, ਉਹਦਾ ਵੀ ਚੰਗਾ ਰਿਕਾਰਡ ਆ ਕੱਟੇ ਦਾ।
ਠੀਕ ਹੈ ਜੀ, ਸਾਹਮਣੇ। ਠੀਕ ਹੈ, ਠੀਕ ਹੈ। ਕੱਟੇ ਦਾ ਤੁਹਾਡੇ ਪਿੰਡ ਸਹਿਣੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਲੈ ਚਲੋ ਅੰਦਰ ਹੀ ਲੈ ਚਲੋ ਭਰਾ, ਉੱਥੇ ਲੈ ਚਲੋ ਕਿੱਲੇ ਤੇ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.